ਮੈਂ ਪਿੰਡ ਅਮਲਾਲੇ ਤੋਂ ਬਿਲੋਂਗ ਕਰਦਾ ਸਰ। ਮੇਰੀ ਜ਼ਮੀਨ ਆ ਜੰਗਲ ਦੇ ਨੇੜੇ ਪੈਂਦੀ ਹੈ, ਜਿੱਥੇ ਕਿ ਨੀਲ ਗਾਇਆਂ ਤੇ ਸੂਰਾਂ ਦਾ ਬਾਹਲਾ ਨੁਕਸਾਨ ਹੈ। ਅੱਜ ਲੁਧਿਆਣੇ ਤੋਂ ਟੀਮ ਆਈ ਹੋਈ ਸੀ, ਜਦ ਕਿ ਨਵੰਬਰ ਦਸੰਬਰ ਦੇ ਮਹੀਨੇ ਮੈਨੂੰ ਦਵਾਈ ਦੇ ਕੇ ਗਈ ਸੀ, ਕੁਝ ਪੋਟਲੀਆਂ ਬੰਨ੍ਹ ਕੇ ਗਈ ਸੀ ਮੈਨੂੰ।
ਹੈਗੀ ਹੈ, ਠੀਕ ਹੈ। ਇਹ ਤੁਹਾਨੂੰ ਕਿੰਨਾ ਕੁ ਨੁਕਸਾਨ ਤੋਂ ਬਚਾਅ ਹੋਇਆ ਇਹਦੇ ਨਾਲ?
ਸਾਨੂੰ 90% ਨੁਕਸਾਨ ਤੋਂ ਬਚਾ ਰਹੇ।
ਬਚਾ ਰਿਹਾ। ਜਿੰਨੀ ਦੇਰ ਤੱਕ ਸਮੈਲ ਰਹੇਗੀ ਔਰ ਕਿੰਨੇ ਦਿਨ ਤੱਕ?
ਤਕਰੀਬਨ ਇਹਨਾਂ 60 ਕੁ ਦਿਨਾਂ ਤੱਕ ਤਾਂ ਕੋਈ ਨੁਕਸਾਨ ਨਹੀਂ।
ਨੁਕਸਾਨ ਨਹੀਂ ਹੋਇਆ। ਮਤਲਬ 2 ਮਹੀਨੇ ਵੀ ਤੁਹਾਡੇ ਖੇਤ ਨੂੰ ਅਗਰ ਇਹ ਬਚਾ ਦੇਵੇ, ਹੈ ਨਾ, ਉਹਦੇ ਵਰਗੀ ਕੋਈ ਰੀਸ ਨਹੀਂ ਹੈ।
ਇਹ ਬਚਾ ਦੇਵੇ, ਨਹੀਂ, ਰੀਸ ਨਹੀਂ ਹੈ।
ਹੈ ਨਾ? ਤੇ ਇਹਦੇ ਨਾਲ ਇਹ ਵੇ ਕਿ ਜਿਵੇਂ ਬਾਕੀ ਦੇ ਮੈਥਡ ਹੈਗੇ ਨੇ, ਉਹਦੇ ਲਈ ਹੈਬਿਚੁਏਸ਼ਨ ਡਿਵੈਲਪ ਹੋ ਜਾਂਦੀ ਹੈ, ਜਾਨਵਰ ਜਿਹੜਾ ਹੈ, ਉਹਦੇ ਤੋਂ ਭੱਜਣਾ ਬੰਦ ਹੋ ਜਾਂਦਾ ਹੈ। ਇਹਦੇ ਨਾਲ ਹੈਬਿਚੁਏਸ਼ਨ ਨਹੀਂ ਹੁੰਦੀ।
ਠੀਕ।
ਪਤਾ ਨਹੀਂ ਕਿਸ ਚੀਜ਼ ਦੀ ਸਮੈਲ ਹੈਗੀ ਹੈ, ਕਿਹਦੇ ਕਰਕੇ, ਪਰ ਜਾਨਵਰ ਜਿਹੜਾ ਹੈ ਉਹ ਜਗ੍ਹਾ ਛੱਡ ਦਿੰਦਾ ਹੈ ਜਾਂ ਉਹ ਵਾਲੇ ਪਾਸੇ ਆਉਂਦਾ ਨਹੀਂ।
ਆਉਂਦਾ ਨਹੀਂ, ਆਏ ਨਹੀਂ ਜੀ, 90% ਦਾ ਤਕਰੀਬਨ ਆਏ।
ਹੁਣ ਤੁਸੀਂ ਅੱਜ ਸਾਰੇ ਆਏ ਹੋਏ ਹੋ, ਅਸੀਂ ਇੱਥੇ ਬੰਨ੍ਹ ਕੇ ਵੀ ਜਾਵਾਂਗੇ, ਤੁਸੀਂ ਆਪ ਦੇਖੋ ਇਫੈਕਟ ਇਹਦਾ। ਠੀਕ ਹੈ। ਇਸ ਤੋਂ ਇਲਾਵਾ ਇਹ ਸਾਡੇ ਕੋਲ ਹੋਰ ਤਰੀਕੇ ਨੇ, ਇੱਕ ਨਾਇਲਨ ਨੈਟ ਖੋਲ੍ਹ ਕੇ ਦਿਖਾ।
ਹਾਂ, ਜਿੱਦਾਂ ਇਹ ਆਵਾਜ਼ਾਂ ਦੀ ਕੈਸਟ ਮਤਲਬ ਆ।
ਹਾਂ, ਇਹ ਤੁਹਾਨੂੰ ਅਸੀਂ ਬਸ ਦੇ ਦਿਆਂਗੇ, ਇਹਦਾ ਕੋਈ ਖਰਚਾ ਨਹੀਂ ਹੈ। ਅਸੀਂ ਤਾਂ ਤੁਹਾਨੂੰ ਉਹ ਤਰੀਕੇ
ਨਾਮ ਕੀ ਹੈ ਜੀ?
ਹਾਂਜੀ, ਸ਼ੁਭ ਨਾਮ ਮੇਰਾ ਸਤਵਿੰਦਰ ਸਿੰਘ, son of Randhir Singh. ਮੈਂ ਪਿੰਡ ਅਮਲਾਲੇ ਤੋਂ ਬਿਲੋਂਗ ਕਰਦਾ ਸਰ। ਮੇਰੀ ਜ਼ਮੀਨ ਆ ਜੰਗਲ ਦੇ ਨੇੜੇ ਪੈਂਦੀ ਹੈ, ਜਿੱਥੇ ਕਿ ਨੀਲ ਗਾਇਆਂ ਤੇ ਸੂਰਾਂ ਦਾ ਬਾਹਲਾ ਨੁਕਸਾਨ ਹੈ। ਅੱਜ ਲੁਧਿਆਣੇ ਤੋਂ ਟੀਮ ਆਈ ਹੋਈ ਸੀ, ਜਦ ਕਿ ਨਵੰਬਰ ਦਸੰਬਰ ਦੇ ਮਹੀਨੇ ਮੈਨੂੰ ਦਵਾਈ ਦੇ ਕੇ ਗਈ ਸੀ, ਕੁਝ ਪੋਟਲੀਆਂ ਬੰਨ੍ਹ ਕੇ ਗਈ ਸੀ ਮੈਨੂੰ। 90% ਠੀਕ ਰਿਹਾ ਜੀ, 90% ਬਚਾ ਰਿਹਾ ਫਸਲ ਦਾ ਉਸ ਤੋਂ, ਦਵਾਈ ਤੋਂ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਦਰਅਸਲ ਤਾਂ ਪਹਿਲਾਂ ਜੰਗਲ ਦੇ ਚਾਰ ਚੁਫੇਰੇ ਜਾਲੀ ਲਾਈ ਜਾਵੇ, ਉਹ ਤੋਂ ਬਾਅਦ ਅਸੀਂ ਡਾਕਟਰ ਸਾਹਿਬ ਦੀ ਮਦਦ ਨਾਲ ਅਸੀਂ ਆਪਣੀ ਫਸਲ ਦਾ ਬਚਾਅ ਕਰ ਸਕਦੇ ਹਾਂ। ਜਿਹੜੀ ਸਾਡੀ ਫਸਲ ਦਾ ਨੁਕਸਾਨ ਹੈ, ਹੁਣ ਅਸੀਂ ਜੀਰੀ ਲਾਈ ਹੈ, 15 ਦਿਨ ਜੀਰੀ ਲਾਏ ਨੂੰ ਹੋਏ, ਨੀਲ ਗਾਇਆਂ ਤੇ ਸੂਰਾਂ ਦਾ 90% ਨੁਕਸਾਨ ਅੱਜ ਵੀ ਹੋ ਰਿਹਾ ਸਾਡਾ।
ਤੁਹਾਨੂੰ ਦੂਜਿਆਂ ਦਾ ਹੱਲ ਵੀ ਦੱਸਾਂ।
ਠੀਕ ਜੀ।
ਠੀਕ ਹੈ ਨਾ? ਇਹ ਜਿਹੜਾ ਹੈਗਾ, ਜਿਵੇਂ ਅਗਰ ਨੀਲ ਗਾਂ, ਹੈ ਨਾ, ਇਹ ਨਾਇਲਨ ਨੈਟ ਹੈ, ਤਕਰੀਬਨ 2000 ਪਰ ਏਕੜ ਦਾ ਤੁਹਾਡਾ ਖਰਚਾ ਆਏਗਾ।
ਹਾਂਜੀ, ਹਾਂਜੀ।
ਇਹ ਜਿਹੜੀ ਨੈਟ ਹੈਗੀ ਹੈ, ਤੁਸੀਂ ਸਿੱਧੀ ਨਹੀਂ ਲਾਣੀ, ਹੈ ਨਾ? ਇਹ ਤਕਰੀਬਨ 7, ਇਹ ਮੈਂ ਫੜਦੀ ਹਾਂ, ਤੂੰ ਥੱਲੇ ਚੱਕ।
ਮੈਂ ਫੜ ਲੈਂਦਾ।
7 ਕੁ ਫੁੱਟ ਉਚਾਈ ਤੇ ਰੱਖ ਕੇ ਫਿਰ ਥੱਲੇ ਵਿਛਾ ਦੇਣੀ ਹੈ। ਇਸ ਤਰ੍ਹਾਂ ਆਏਗੀ ਟੇਢੀ, ਠੀਕ ਹੈ, ਐਂਗਲ ਤੇ। ਇਹਦੇ ਨਾਲ ਕੀ ਹੋਏਗਾ ਕਿ ਜਾਨਵਰ ਜਿਹੜਾ ਹੈਗਾ, ਉਹਦੇ ਪੈਰ ਇਹਦੇ 'ਚ ਫਸ ਜਾਣਗੇ, ਠੀਕ ਹੈ, ਤੇ ਅੰਦਰ ਨਹੀਂ ਜਾ ਸਕੇਗਾ।
ਅੰਦਰ ਨਹੀਂ ਜਾ।
ਠੀਕ ਹੈ, ਇਹ ਤਕਰੀਬਨ 2-3 ਸਾਲ ਤੱਕ ਚੱਲ ਜਾਂਦੀ ਹੈ, ਹੈ ਨਾ?
ਚੱਲ ਜਾਂਦੀ, ਹਾਂ ਜੀ।
ਤੇ ਜੇਕਰ ਤੁਸੀਂ 7-8 ਫੁੱਟ ਦੀ ਉਚਾਈ ਤੱਕ ਰੱਖੋਗੇ, ਜਾਨਵਰ ਜੰਪ ਵੀ ਨਹੀਂ ਕਰ ਪਾਏਗਾ। ਬਿਲਕੁਲ 100% ਨੁਕਸਾਨ ਤੋਂ ਬਚਾਉਂਦੀ ਹੈ। ਜਿਵੇਂ ਤੁਹਾਡੇ ਮੱਕੀ ਦੇ ਖੇਤ ਨੇ, ਉੱਥੇ ਇਹਨੇ ਬਿਲਕੁਲ 100% ਬਚਾਣਾ ਹੈ।
ਠੀਕ ਹੈ ਨਾ? ਇਸੇ ਤਰੀਕੇ ਨਾਲ ਮੱਕੀ ਦੇ ਖੇਤਾਂ ਦੇ ਵਿੱਚ ਇਸ ਰਿਪੈਲੈਂਟ ਨੇ ਵੀ ਬਚਾਉਣਾ ਹੈ, ਜਿਹੜੀ ਮੈਂ ਇਹ ਪੋਟਲੀ ਤੁਹਾਨੂੰ ਦਿਖਾਈ ਹੈ, ਇਹਨੇ ਵੀ ਬਚਾਉਣਾ ਹੈ, ਕਿਉਂਕਿ ਇਹ ਸਸਤੀ ਹੈ, ਕੋਈ ਖਾਸ ਮੁੱਲ ਨਹੀਂ। ਹਾਲੇ ਤੁਸੀਂ ਟੈਸਟਿੰਗ ਕਰੋ, ਹਾਲੇ ਇਹਦੇ ਬਾਰੇ ਅਸੀਂ ਨਹੀਂ ਦੱਸ ਸਕਦੇ।
ਠੀਕ ਹੈ।
ਇਹਦੇ ਵਿੱਚ ਅਗਰ ਜੰਗਲੀ ਸੂਰ ਨੇ, ਫਿਰ ਤੁਸੀਂ ਫਰਸ਼ ਤੋਂ 1 ਫੁੱਟ ਉੱਚੀ ਜਿਹੜੀ ਹੈ ਇਹ ਪੋਟਲੀਆਂ ਬੰਨ੍ਹਣੀਆਂ ਨੇ 2-2 ਮੀਟਰ ਦੀ ਵਿੱਥ ਤੇ।
ਠੀਕ
ਇਹ ਕਿੱਥੇ ਰੋਕ ਲੇਗੀ ਜੀ? ਕੰਡਾ ਤਾਰ ਕੇ ਵਿੱਚੋਂ ਤਾਂ ਇੰਨੀ ਕੁ ਰੱਖੀ ਵੀ ਹੋਈ, ਇਸਕੇ ਵਿੱਚੋਂ ਲੰਘ ਜਾ ਲੀਲ ਕਹੀ ਚੀਜ਼ ਹੈ।
ਜੇਕਰ ਹੈ
ਨੀਲ ਗਏ ਕੰਡਾ ਤਾਰ ਕਿੰਨੀ ਸੰਘਣੀ ਹੋਈ ਜੀ।
ਨਹੀਂ, ਉਹ ਕੁਛ ਹੋਰ ਚੀਜ਼ ਹੈ, ਉਹ ਕੁਛ ਹੋਰ ਹੈ। ਨਾ ਨਾ, ਫੇਰ ਵੀ ਠੀਕ ਹੈ, ਵਿੱਚ
ਮੈਂ ਤਾਂ ਨਹੀਂ ਕਹਿੰਦਾ ਰੁਕ ਜਾਏਗੀ।
ਕੰਡਾ ਧਾਰ ਦਾ ਹਰ ਇੱਕ ਫਰਕ ਹੈ।
ਫਸਦੀ ਨਹੀਂ ਨਾ ਉਹ। ਉਹ ਤਾਂ ਟੁੱਟੂ ਨਾ, ਉਹ ਐ ਐ ਨਾ, ਉਹ ਕਿਤੇ ਵਿੱਚ ਵੜ ਜਾ ਮੂੰਹ ਕਾ।
और नहीं रुकने वाली चीज है जी, मोटी चमड़ी इसकी भैन जो ਵਿੱਚੋਂ ਲੰਘ ਜਾਣਾ
ਨਹੀਂ,
ਕਿਹੜੀ?
ਪਾੜ ਗਏ।
ਨਹੀਂ ਨਹੀਂ ਨਹੀਂ, ਇਹ ਅਸੀਂ ਲਗਾ ਕੇ ਦੇਖੀਏ, ਇਹ ਨਹੀਂ ਫਟਦੀ।
ਇਹ ਕੁਛ ਇਹ ਵਰਤ ਕੇ ਨਾ ਸਾਰਾ ਕੁਝ ਕਰਕੇ ਦੇਖਿਆ ਵਾ।
ਇਹ ਕਰਕੇ ਦੇਖਿਆ, 2 ਸਾਲ ਤੱਕ ਚੱਲੇਗੀ, 100% ਇਹਨੇ ਜਿਹੜਾ ਨੁਕਸਾਨ ਤੋਂ ਬਚਾਅ ਕਰਨਾ ਹੈ।
ਹਾਂ।
ਠੀਕ ਹੈ?
ਆ ਜਾ, ਤੇਰਾ ਵੀ ਖੇਤ ਲਾ ਕੇ ਇੱਧਰ ਹੀ ਆ ਜਾ।
ਜਿੰਨੀ ਅਗਰ ਬਾਈ ਚਾਂਸ ਅਗਰ ਬਾਈ ਚਾਂਸ ਫਟ ਜਾਏ, ਉਹਨੂੰ ਸਟਿਚ ਕਰ ਦਿਓ, ਹੈ ਨਾ?
ਹਾਂਜੀ
ਕਿਸੇ ਵੇਲੇ ਇਹ ਅਗਰ ਥੱਲੇ ਵਿਛੀ ਹੋਏਗੀ ਨਾ, ਫਿਰ ਫਾੜ ਨਹੀਂ ਪਾਏਗੀ ਨੀਲਗਾਂ।
ਹਾਂ।
ਠੀਕ ਹੈ? ਸੋ ਇੱਕ ਤਾਂ ਇਹ ਵੈ, ਦੂਜਾ ਇਹ ਜਿਹੜੀਆਂ ਪੋਟਲੀਆਂ ਨੇ, ਇਹ ਤੁਸੀਂ ਕੀ ਕਰਨੀਆਂ ਨੇ, ਫੋਰ ਐਗਜ਼ਾਮਪਲ ਜਿਵੇਂ ਮੱਕੀ ਦੇ ਖੇਤ ਨੇ, ਉਹਦੀ ਜਿਹੜੀ ਸਟੈਮ ਹੈ ਉਹਦੇ ਉੱਤੇ ਹੀ ਬੰਨ੍ਹ ਦੇਣੀ ਹੈ।
ਹਾਂਜੀ। ਠੀਕ, ਹਾਂਜੀ ਉਹ।
ਅਗਰ ਜੰਗਲੀ ਸੂਰ ਹੈ ਤਾਂ 1 ਫੁੱਟ ਉੱਚੀ, ਅਗਰ ਨੀਲ ਗਾਂ ਹੈ ਤੇ ਤਕਰੀਬਨ 4 ਫੁੱਟ ਉੱਚੀ ਬੰਨ੍ਹਣੀ ਹੈ। ਠੀਕ ਹੈ? ਇਹਦੀ ਸਮੈਲ ਮੈਨੂੰ ਲੱਗਦਾ ਆਸ-ਪਾਸ ਸਾਰਿਆਂ ਨੂੰ ਹੀ ਆ ਰਹੀ ਹੈ।
ਹਾਂ।
ਠੀਕ ਹੈ? ਇਹਦੀ ਸਮੈਲ ਦੇ ਨਾਲ ਜਿਹੜਾ ਜਾਨਵਰ ਹੈ ਉਹ ਏਰੀਆ ਛੱਡ ਜਾਂਦਾ ਹੈ, ਅੰਦਰ ਖੇਤ ਵਿੱਚ ਨਹੀਂ ਆਉਂਦਾ।
ਦੁਕਾਨਾਂ 'ਤੇ ਮਿਲ ਜਾ ਜੀ ਇਹ?
ਨਹੀਂ, ਇਹ ਹਾਲੇ ਅਸੀਂ ਟੈਸਟਿੰਗ ਕਰਦੇ ਪਏ ਆ, ਤੁਸੀਂ ਕਰਕੇ ਦੇਖੋ, ਸਾਨੂੰ ਫੀਡਬੈਕ ਦਿਓ ਕਿ ਇਹਦਾ ਫਾਇਦਾ ਹੈਗਾ ਕਿ ਨਹੀਂ ਹੈਗਾ। ਠੀਕ ਹੈ ਨਾ? ਇਹ ਅੱਜ ਅਸੀਂ ਇਹਨਾਂ ਦੇ ਖੇਤ ਵਿੱਚ ਬੰਨ੍ਹ ਜਾਵਾਂਗੇ, ਠੀਕ ਹੈ? ਤੇ ਆਪੇ ਤੁਹਾਨੂੰ ਦੱਸਣਗੇ, ਅੱਗੇ ਵੀ ਬੰਨ੍ਹ ਕੇ ਗਏ ਆ।
ਬੰਨ ਕੇ, ਹਾਂ ਜੀ, ਪਤਾ।
ਠੀਕ ਹੈ? ਤੁਸੀਂ ਵੀ ਇੱਥੇ ਇਹਦਾ ਇਫੈਕਟ ਦੇਖਿਆ?
ਹਾਂ ਜੀ, ਬੰਨਿਆ ਹੋਇਆ।
ਠੀਕ ਹੈ? ਇਹਦੇ ਨਾਲ ਕੀ ਹੋਏਗਾ ਕਿ ਅਗਰ ਜੰਗਲ ਤੋਂ ਬਾਹਰ ਨਹੀਂ ਆਏਗੀ, ਤੁਹਾਡੇ ਸਾਰਿਆਂ ਦੇ ਜਿਹੜੇ ਖੇਤਾਂ ਦਾ ਬਚਾਅ ਹੈ।
ਠੀਕ ਆ।
ਫਿਰ ਇਸੀ ਪਰ ਲਾਣੇ ਮੈਂ ਬੈਟਰ ਹੈ ਜੀ ਆਪਾਂ ਨੂੰ ਇਸੀ ਤੇ ਜੰਗਲ ਗਈ ਮੇਰਾ ਲਾ ਦੇ।
ਹੈ ਨਾ? ਹਾਂ, ਲਗਾ ਦਿਓ ਤੁਸੀਂ, ਤੁਹਾਨੂੰ ਦੇ ਦਿੰਦੇ ਆ, 200 ਨੇ।
ਦੇ ਦਿੰਦੇ ਆ।
ਹਾਂ।